ਖਬਰ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਪੰਡੋਰੀ ਬੀਬੀ ਤੋਂ ਹੈ, ਜਿੱਥੇ ਕਿ ਬੀਤੀ ਕੱਲ ਸ਼ਾਮ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਗੋਲੀਆਂ ਚੱਲ ਗਈਆਂ ਤੇ ਇਸ ਘਟਨਾ 'ਚ ਦੋ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ, ਜਿਸ ਵਿੱਚੋਂ ਇੱਕ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਤੋਂ ਅੱਗੇ ਲਈ ਰੈਫਰ ਕਰ ਦਿੱਤਾ ਗਿਆ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਡੀਐਸਪੀ ਐਸਐਸ ਸੰਧੂ ਅਤੇ ਮਹਿਟੀਆਣਾ ਦੀ ਐਸਐਚਓ ਵੀ police ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਇਹ ਝਗੜਾ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਇਆ ਹੈ ਤੇ ਇਸ ਝਗੜੇ ਦੀ video ਵੀ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਧੜੇ ਦੇ ਹੱਥ 'ਚ ਰਿਵਾਲਵਰ ਨਜ਼ਰ ਆ ਰਿਹਾ ਹੈ। ਜ਼ਖਮੀਆਂ ਦੀ ਪਹਿਚਾਣ ਇੰਦਰਪ੍ਰੀਤ ਸਿੰਘ ਪੁੱਤਰ ਮੱਖਣ ਸਿੰਘ ਅਤੇ ਅਮਰ ਸਿੰਘ ਸਰਪੰਚ ਪੁੱਤਰ ਅਜਾਇਬ ਸਿੰਘ ਵਜੋਂ ਹੋਈ ਹੈ, ਜਿਸ ਵਿੱਚੋਂ ਇੰਦਰਪ੍ਰੀਤ ਦੀ ਹਾਲਤ ਨੂੰ ਵੇਖਦਿਆਂ ਹੋਇਆਂ ਸਿਵਲ ਹਸਪਤਾਲ ਹੁਸ਼ਿਆਰਪੁਰ ਤੋਂ ਰੈਫਰ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਮਾਮਲੇ ਦੀ ਪੜਤਾਲ ਕਰ ਰਹੇ ਡੀਐਸਪੀ ਐਸਐਸ ਸੰਧੂ ਨੇ ਕਿਹਾ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਸਲ ਕਾਰਨਾਂ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ police ਦੇ ਹੱਥ ਇੱਕ video ਵੀ ਲੱਗੀ ਹੈ ਤੇ ਪੜਤਾਲ ਕਰਨ ਤੋਂ ਬਾਅਦ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HOSHIARPUR NEWS ਦੇ ਨਾਲ chetan kashyap ਦੀ ਰਿਪੋਰਟ।
ਨਾਮ ਆ?
ਇੰਦਰਪ੍ਰੀਤ ਸਿੰਘ ਭਾਜੀ।
ਭਾਜੀ, ਕੀ ਹੋਇਆ?
ਭਾਜੀ, ਅਸੀਂ ਜ਼ਮੀਨ ਲਈ ਸੀਗੀ 3 ਮਹੀਨੇ ਪਹਿਲਾਂ ਪਿੰਡ 'ਚ, ਅਤੇ ਸਾਡੇ ਪਿੰਡ ਦਾ ਸਰਪੰਚ ਉਹਨੂੰ ਠੇਕੇ 'ਤੇ ਵਾਹੁੰਦਾ ਸੀਗਾ, ਅਤੇ ਅੱਜ ਅਸੀਂ ਆਪਣਾ ਇਨਕਲਾਮ ਕਰਾ ਕੇ ਅਤੇ ਖੇਤ ਵਾਹੁਣ ਗਏ ਸੀਗੇ। ਉੱਥੇ ਖੇਤ ਵਾਹੁੰਦੇ ਵਾਹੁੰਦੇ ਪਹਿਲਾਂ ਤਾਂ ਉਹਨਾਂ ਨੇ ਆ ਕੇ ਸਾਨੂੰ ਮਾਰਪੀਟ ਕੀਤੀ, ਉਹਨਾਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਫਿਰ ਬਾਅਦ 'ਚ ਉਹਨਾਂ ਦਾ ਮੁੰਡਾ ਰਿਵੋਲਵਰ ਲੈ ਕੇ ਆਇਆ। ਅਤੇ ਸਰਪੰਚ ਦਾ ਮੁੰਡਾ।
ਕਿਹਨਾਂ ਦਾ ਮੁੰਡਾ ਸੀ? ਸਰਪੰਚ ਦਾ ਕੀ ਨਾਂ ਹੈ?
ਸਰਪੰਚ ਦਾ ਨਾਮ ਅਮਰ ਸਿੰਘ। ਅਤੇ ਉਹਨਾਂ ਨੇ ਉਹਦਾ ਮੁੰਡਾ ਆਇਆ ਬਾਅਦ 'ਚ ਰਿਵੋਲਵਰ ਲੈ ਕੇ ਅੰਦਰੋਂ। ਪਹਿਲਾਂ ਉਹਦੇ ਵੱਡੇ ਮੁੰਡੇ ਨੇ ਗੋਲੀ ਚਲਾਈ, ਉਹ ਤੋਂ ਬਾਅਦ ਛੋਟੇ ਮੁੰਡੇ ਨੇ, ਉਹ ਤੋਂ ਬਾਅਦ ਮੇਰੇ ਗੋਲੀ ਲੱਗ ਗਈ। 7-8 ਗੋਲੀਆਂ ਚਲਾਈਆਂ ਭਾਜੀ ਉਹਨਾਂ ਨੇ। ਪਹਿਲਾਂ ਤਾਂ ਮੈਂ ਬਚ ਗਿਆ, ਜਦੋਂ ਆਖਰੀ ਵਾਰ ਜਦੋਂ ਮੈਂ ਖੇਤ ਵਾਹੁੰਦਾ ਸੀਗਾ, ਉਦੋਂ ਉਹਨੇ ਗੋਲੀ ਮਾਰੀ ਮੇਰੇ, ਅੱਠਵੀਂ ਗੋਲੀ ਮੇਰੇ ਜਾ ਕੇ ਲੱਗੀ।
ਸੱਤ ਅੱਠ ਗੋਲੀਆਂ ਮਾਰੀਆਂ?
ਹਾਂਜੀ ਭਾਜੀ।
ਤੇ ਹੁਣ ਉਹ ਮੌਕੇ ਤੋਂ ਫਰਾਰ ਹੋ ਗਏ ਸੀ?
ਮੌਕੇ 'ਤੇ ਭਾਜੀ ਪਤਾ ਨਹੀਂ, ਮੈਂ ਤਾਂ ਇੱਧਰ ਨੂੰ ਆ ਗਿਆ ਸੀ, ਡੈਡੀ ਹੁਣੀ ਲੈ ਕੇ ਇੱਧਰ ਨੂੰ ਆ ਗਏ ਸੀਗੇ ਭਾਜੀ ਮੈਨੂੰ।
ਹਸਪੀਟਲ ਲੈ ਕੇ ਆ ਗਏ।
ਹਾਂਜੀ।
police ਪਹੁੰਚੀ ਸੀ ਮੌਕੇ ਤੇ ਕੋਈ?
ਮੌਕੇ 'ਤੇ ਕੋਈ police ਨਹੀਂ ਸੀਗੀ ਭਾਜੀ।
ਜ਼ਮੀਨ ਤੁਹਾਡੀ ਆਪਣੀ ਸੀ ਜਿਹੜੀ ਲਈ?
ਹਾਂਜੀ ਭਾਜੀ, ਜ਼ਮੀਨ ਸਭ ਕੁਛ ਰਜਿਸਟਰੀ ਹੋ ਗਈ ਸੀਗੀ।
ਤੁਹਾਡਾ ਨਾਮ?
ਮਨਜੀਤ ਕੌਰ।
ਹਾਂਜੀ ਕੋ ਜੀ, ਇਹ ਕੀ ਹੋਇਆ? ਕੌਣ ਆ ਜ਼ਖਮੀ ਜਿਹੜੇ ਨੇ?
ਇਹ ਦੂਈ ਪਾਰਟੀ ਦੇ ਬੰਦੇ ਸੀ। 40 ਸਾਲ ਤੋਂ ਸਾਡੇ ਕੋਲ ਜ਼ਮੀਨ ਦਾ ਕਬਜ਼ਾ ਕਬਜ਼ਾ ਤੇ ਅਸੀਂ ਉਹ ਲੈ ਵੇ ਉਹ ਦੂਈ ਲਈ ਵੀ ਆ, ਆਹ ਕੀ ਕਹਿੰਦੇ ਉਹ ਲਿਮਟ ਉਹ ਕਰਾਏ ਵੇ ਨੇ, ਕੀ ਕਹਿੰਦੇ ਹੁੰਦੇ ਨੇ ਉਹ?
ਜ਼ਮੀਨ ਤੇ ਮਤਲਬ ਕਬਜ਼ੇ ਦਾ ਅੱਛਾ, ਸਟੇ ਲਈ ਹੋਆ।
ਉਹ ਹਾਂ, ਸਟੇ ਲਈ ਵੀ ਆ। ਤੇ ਸਟੇ ਲਈ ਵੀ ਸਾਡੇ ਕੋਲ।
ਜਗ੍ਹਾ ਤੁਹਾਡੇ ਕਿੰਨੇ ਚਿਰ ਤੋਂ?
40 ਸਾਲ ਦੀ ਆ।
ਤੁਹਾਡੇ ਕੋਲ ਹੀ ਆ?
ਹਾਂਜੀ। ਸਾਡੇ ਇਹ ਹੈਗੀ ਆ 80 ਕੁ ਵਿੱਘੇ ਆ।
ਕਿੰਨੀ ਜ਼ਮੀਨ ਆ?
ਹਾਂਜੀ, ਜ਼ਮੀਨ ਕਿੰਨੀ ਹੈ ਟੋਟਲ, ਜ਼ਮੀਨ ਕਿੰਨੀ ਹੈ?
ਹੈਂ? 80 ਵਿੱਘੇ।
ਅੱਛਾ।
ਹੈਗੇ ਨੇ 10 ਕਿੱਲੇ।
ਜ਼ਮੀਨ ਕਿਹਦੇ ਨਾਂ ਤੇ ਹੈ?
ਇਹ ਜਾਣੀ ਕਿ ਉਹ ਦੋ ਹੀ ਪਾਰਟੀ ਦੇ ਬਾਹਰ ਗਏ ਵੀ ਨੇ, ਬਾਹਰ ਚਾਰ ਪਾਰਟੀਆਂ 'ਚ ਇਹ ਜ਼ਮੀਨ ਵੰਡੀ ਵੀ ਆ, ਚਾਰ ਜਾਣਿਆਂ ਦੀ ਜ਼ਮੀਨ ਹੈ।
ਅੱਛਾ।
ਅੱਜ ਕੀ ਗੱਲ ਹੋਈ?
ਤੁਸੀਂ ਠੇਕੇ ਤੇ ਲਿੱਤੀ ਵੀ ਠੇਕੇ ਤੇ?
ਅਸੀਂ ਸਾਡੇ ਕੋਲ ਠੇਕੇ ਤੇ ਸੀ, ਇਹ ਜਿਹੜੀ ਜ਼ਮੀਨ ਤੇ ਸਾਡਾ ਕਬਜ਼ਾ ਕਰਿਆ ਸਾਨੂੰ ਦੇ ਕੇ ਗਿਆ ਵਾ ਸੀ ਉਹ ਕਰਨੈਲ ਸਿੰਘ, ਉਹ ਮਰ ਗਿਆ ਸੀ।
ਅੱਛਾ।
ਮੁਖਤਿਆਰਨਾਮਾ ਸਾਡੇ ਕੋਲ, ਸਾਰਾ ਕਾਗਜ਼ ਪੱਤਰ ਸਾਰਾ ਕੁਝ ਸਾਡੇ ਕੋਲ ਪਿਆ ਆ।
ਤੇ ਫਿਰ ਇਹ ਕਬਜ਼ਾ ਲੈਣ ਕਿਉਂ ਆਏ?
ਇਹਨਾਂ ਨੇ ਪਤਾ ਨਹੀਂ ਕਾਹਤੇ ਲੈਣ ਗਏ ਨੇ, ਇਹ ਧੱਕਾਸ਼ਾਹੀ ਕਰਦੇ ਨੇ ਸਾਡੇ ਨਾਲ।
ਨਹੀਂ, ਜਿਹੜਾ ਇਸ਼ਤੇ
ਨਹੀਂ, ਇਹਨੇ ਖਰੀਦੀ।
ਦੂਜੀ ਪਾਰਟੀ।
ਲਿੱਤਾ ਹੋਇਆ ਕੋਰਟ 'ਚ, ਉਹ ਕਿਹਦੇ ਕੋਲ ਲਿੱਤਾ ਹੋਇਆ ਤੁਸੀਂ?
ਹਾਂਜੀ,
ਜਿਹੜਾ ਤੁਸੀਂ ਕਹਿੰਦੇ ਨਾ ਕੋਰਟ 'ਚ ਇਸ਼ਤੇ ਹੈਗਾ, ਉਹ ਕਿਹਦੇ ਕੋਲ ਲਿੱਤਾ ਹੋਇਆ ਤੁਸੀਂ?
ਹਾਂਜੀ, ਉਹ ਅਸੀਂ ਜੱਜ ਤੋਂ ਲਿਆ ਵਾ। ਹਾਂ, ਦੂਜੀ ਪਾਰਟੀ ਪਰਮਜੀਤ ਸਿੰਘ, ਮੱਖਣ ਸਿੰਘ।
ਦੂਜੀ ਪਾਰਟੀ ਕਿਹੜੀ ਹੈ? ਵਹੀ ਵਹੀ ਵਹੀ।
ਹਾਂਜੀ ਹਾਂਜੀ, ਇਹਨਾਂ ਨੇ ਸਾਡੇ ਤੇ ਆ ਕੇ ਹਮਲਾ ਕਰਿਆ, ਸਾਡਾ ਟਰੈਕਟਰ ਵੀ ਸਾਰਾ ਹੀ ਭੰਨਤਾ, ਮੇਰੇ ਤੇ ਵੀ ਇਹਨਾਂ ਨੇ ਹਮਲਾ ਕਰਿਆ, ਮੇਰੇ ਵੀ ਇਹਨਾਂ ਨੇ ਡੰਡੇ ਮਾਰੇ ਆ, ਦੇਖੋ ਖੂਨ ਚੱਲਦਾ ਹੱਥ ਤੇ।
ਇਹਨਾਂ ਨਾਲ ਕੇਸ ਚੱਲਦਾ ਤੁਹਾਡਾ ਦੂਜੀ ਪਾਰਟੀ?
ਕਿੰਨੇ ਕੁ ਬੰਦੇ ਸੀ ਇਹ?
ਇਹ 50-60 ਬੰਦੇ ਸੀ।
ਅੱਛਾ, ਇਹ ਕਹਿ ਰਹੇ ਵੀ ਗੋਲੀਆਂ ਚਲਾਈਆਂ ਹਵਾ ਮਤਲਬ।
ਨਹੀਂ, ਅਸੀਂ ਨਹੀਂ ਗੋਲੀਆਂ ਚਲਾਈਆਂ, police ਨੇ ਧੱਕਾਸ਼ਾਹੀ ਸਾਡੇ ਨਾਲ ਆ ਕੇ police ਨੇ ਕਰੀ ਆ ਸਾਡੇ ਨਾਲ ਧੱਕਾਸ਼ਾਹੀ ਬਹੁਤ ਕਰੀ ਆ ਸਾਡੇ ਨਾਲ, ਸਾਡੇ ਨਿਆਣੇ ਚੱਕ ਕੇ ਲੈ ਗਏ ਸਾਡੇ police ਵੀ ਇਹਨਾਂ ਨੇ।
ਨਹੀਂ, ਝਗੜਾ ਹੋਇਆ ਕਿੱਥੇ? ਜ਼ਮੀਨ ਤੇ ਹੋਇਆ?
ਜ਼ਮੀਨ 'ਚ ਨਹੀਂ ਹੋਇਆ, ਸਾਡੇ ਘਰੇ ਵੀ ਇਹਨਾਂ ਨੇ ਹਮਲਾ ਕਰਿਆ ਕੇ।
ਪਰ video ਇੱਕ ਵਾਇਰਲ ਹੋ ਰਹੀ, ਗੋਲੀਆਂ ਤੁਹਾਡੇ ਬੇਟਾ ਸਰਪੰਚ ਸਾਹਿਬ ਤੋਂ ਖੋਹ ਕੇ ਚਲਾ ਰਿਹਾ, ਰਿਵਾਲਵਰ ਚਲਾ ਰਿਹਾ, video ਆਈ ਸਾਹਮਣੇ।
ਨਹੀਂ, ਉਹ ਫਿਰ ਇਹਨੇ ਇਹਨਾਂ ਨੇ ਜਦ ਸਾਡੇ ਇਹਦੇ ਇਹਨਾਂ ਦੇ ਗੋਲੀ ਮਾਰੀ ਇਹਦੇ ਡੈਡੀ ਦੇ, ਫਿਰ ਸਾਡਾ ਮੁੰਡਾ ਗੋਲੀ ਪਤਾ ਨਹੀਂ ਫਿਰ ਉਹਨੇ ਕਰੀ ਹੋਵੇ, ਪਤਾ ਨਹੀਂ ਹੈਗਾ ਇਸ ਬਾਰੇ ਮੈਨੂੰ।
ਮੁੰਡੇ ਦਾ ਨਾਂ ਇੰਦਰਪ੍ਰੀਤ ਸਿੰਘ ਆ, ਡੈਡੀ ਦਾ ਨਾਮ ਮੱਖਣ ਸਿੰਘ ਤੇ ਪੰਡੋਰੀ ਬੀਬੀ ਦੇ ਰਹਿਣ ਵਾਲੇ ਨੇ। ਠੀਕ ਆ, ਮੁੰਡੇ ਦੀ ਕੰਡੀਸ਼ਨ ਜੋ ਹੈ ਸਟੇਬਲ ਆ। ਇੱਦਾਂ ਲੱਗਦਾ ਦੇਖਣ ਤੋਂ ਬਾਅਦ ਕਿ ਗੋਲੀ ਆਰ ਪਾਰ ਹੋ ਗਈ ਲੱਗਦੀ ਆ, ਬਾਕੀ ਐਕਸਰੇ ਤੋਂ ਬਾਅਦ ਪਤਾ ਲੱਗੇਗਾ ਜੀ। ਗੋਲੀ ਇੱਕ ਦਾ ਨਿਸ਼ਾਨ ਹੈਗਾ, ਇੱਕ ਹੀ ਆਰ ਪਾਰ ਹੋਈ ਆ, ਉਹੀ ਲੱਗਦਾ ਪਿਆ। ਕੰਡੀਸ਼ਨ ਹਾਂਜੀ ਬੱਚੇ ਦੀ ਸਟੇਬਲ ਆ, ਬਾਕੀ ਉਹਦਾ ਦਵਾਈ ਵਗੈਰਾ ਜਿਹੜਾ ਟਰੀਟਮੈਂਟ ਪਰਪਸ ਆਪਾਂ ਸਟਾਰਟ ਕਰ ਦਿੱਤਾ।
ਹਾਂਜੀ ਸਰ।
ਇਹ ਸਾਨੂੰ ਹੁਣੇ-ਹੁਣੇ ਇਤਲਾਹ ਮਿਲੀ ਸੀ ਕਿ ਪੰਡੋਰੀ ਬੀਬੀ ਪਿੰਡ ਵਿੱਚ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਹੋਇਆ ਵਾ। ਕੋਈ ਵਿਅਕਤੀ ਜ਼ਖਮੀ ਹੋਇਆ, ਅਸੀਂ ਮੌਕੇ ਤੇ ਪਹੁੰਚੇ ਆ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਭੇਜਤਾ ਵਾ। ਦੋਨਾਂ ਪਾਰਟੀਆਂ ਦੇ ਬਿਆਨ ਲੈ ਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਗੋਲੀਆਂ ਚੱਲਣ ਦੀ ਗੱਲ ਸਾਹਮਣੇ ਆਈ ਹੈ, ਕਿੰਨੀਆਂ ਗੋਲੀਆਂ ਚੱਲੀਆਂ?
ਬਿਲਕੁਲ, ਸਾਨੂੰ ਇਨਫੋਰਮੇਸ਼ਨ ਮਿਲੀ ਵੀ ਗੋਲੀ ਚੱਲੀ ਹੈ, ਕੋਈ video ਸਾਡੇ ਹੱਥ ਆਈਆਂ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਵੀ ਕਿੰਨੇ ਫਾਇਰ ਹੋਏ ਨੇ, ਕਿਹਦੇ ਵੱਲੋਂ ਕੀਤੇ ਗਏ ਨੇ, ਸਾਰਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੌਕੇ ਤੇ ਆ ਕੇ।
ਸਰ, ਕੋਈ ਜਾਨੀ ਨੁਕਸਾਨ?
ਗੋਲੀ ਇੱਕ ਬੰਦੇ ਦੇ ਲੱਗੀ ਹੈ ਜੀ, ਉਹਨੂੰ ਡੀਐਮਸੀ ਲੈ ਗਏ ਨੇ ਇਲਾਜ ਵਾਸਤੇ। ਇੱਕ ਬੰਦੇ ਦੇ ਹੋਰ ਲੱਗੇ, ਉਹਨੂੰ ਸਿਵਲ ਹਸਪੀਟਲ ਭੇਜਤਾ ਵਾ। ਦੂਜੀ ਧਿਰ ਦੇ ਵੀ ਇੱਕ ਵਿਅਕਤੀ ਲੱਗੀ ਆ। ਜਾਨੀ ਨੁਕਸਾਨ ਤੇ ਬਿਲਕੁਲ ਨਹੀਂ ਅਜੇ ਹੋਇਆ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.